ਗੁਰਬਾਣੀ ਦਾ ਕੀਰਤਨ ਹੈ, ਗੁਰਬਾਣੀ ਦੀ ਕਥਾ ਹੈ, ਦਰਅਸਲ ਮਨੁੱਖ ਦੀ ਬੇਹੋਸ਼ੀ ਨੂੰ ਤੋੜਨ ਵਾਸਤੇ, ਹੋਰ ਕੁਝ ਵੀ ਨਹੀਂ। ਸਿਮਰ ਸਿਮਰ ਗੁਰ ਸਤਗੁਰ ਆਪਣਾ, ਸੋਇਆ ਮਨ ਜਾਗਾਏ। ਬੇਹੋਸ਼ ਸੋਇਆ ਹੋਇਆ, ਸੋਇਆ ਹੋਇਆ ਬੇਹੋਸ਼, ਜਦ ਕੁਝ ਪਤਾ ਹੀ ਨਹੀਂ, ਕੁਝ ਵੀ ਪਤਾ ਨਹੀਂ। ਇੱਕ ਨਵਾਂ ਜਨਮਿਆ ਬੱਚਾ ਹੁੰਦਾ ਹੈ ਨਾ, ਮਾਂ ਦੀ ਗੋਦ ਵਿੱਚ ਆਉਂਦਾ ਹੈ, ਪਰ ਉਹਨੂੰ ਕੁਝ ਵੀ ਨਹੀਂ ਪਤਾ ਹੈ ਮੇਰੀ ਮਾਂ ਹੈ, ਕੁਝ ਵੀ ਨਹੀਂ, ਬੇਹੋਸ਼। ਪਿਓ ਉਸ ਨੂੰ ਖਿਡਾ ਰਿਹਾ ਹੈ, ਪਰ ਉਹਨੂੰ ਕੋਈ ਪਤਾ ਨਹੀਂ ਇਹ ਮੇਰਾ ਪਿਤਾ ਹੈ, ਇਹ ਮੇਰੀ ਭੈਣ ਹੈ, ਇਹ ਮੇਰਾ ਭਰਾ ਹੈ, ਕੁਝ ਵੀ ਨਹੀਂ ਪਤਾ, ਬੇਹੋਸ਼ ਹੈ, ਅਚੇਤ ਹੈ। ਇਹ ਅਚੇਤਪਣਾ ਸਮੇਂ ਦੇ ਨਾਲ ਇੱਕ ਦਿਨ ਟੁੱਟ ਜਾਂਦਾ ਹੈ। ਇਹਨੂੰ ਸਮਝ ਆ ਜਾਂਦੀ ਏ ਮੇਰੀ ਮਾਂ ਹੈ, ਇਹ ਮੇਰਾ ਪਿਤਾ ਹੈ, ਇਹ ਮੇਰੀ ਭੈਣ ਹੈ, ਇਹ ਮੇਰਾ ਭਰਾ ਹੈ। ਲੇਕਿਨ ਪ੍ਰਮਾਤਮਾ ਦੇ ਪ੍ਰਤੀ ਜਨਮ ਤੋਂ ਲੈ ਕੇ ਮਰਨ ਤੱਕ ਮੂਰਖ ਦਾ ਮੂਰਖ ਹੀ ਰਹਿੰਦਾ ਹੈ, ਅਚੇਤ, ਮੂਰਛਿਤ, ਕਦੀ ਸੁਚੇਤ ਨਹੀਂ ਹੁੰਦਾ।